ferozpur ਦੇ ਅੰਦਰ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਲਗਾਤਾਰ ਚੋਰ ਲੋਕਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਤਾਜ਼ੀ ਘਟਨਾ ferozpur ਦੀ ਰੇਲਵੇ ਕਲੋਨੀ ਦੇ ਵਿੱਚ ਵਾਪਰੀ ਹੈ, ਜਿੱਥੇ ਚੋਰਾਂ ਨੇ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਚੋਰੀ ਕਰਦਿਆਂ ਇੱਕ ਔਰਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ police ਨੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ, ਸੁਖਵਿੰਦਰ ਸਿੰਘ ਨਾਮ ਦਾ ਇੱਕ ਲੜਕਾ ਖਲਾਸੀ ਹੈ ਇੱਥੇ ਰੇਲਵੇ 'ਚ। ਉਹਨੇ ਕਿਹਾ ਵੀ ਇਹ ਅੱਜ ਮੈਂ ਘਰੇ ਮੇਰੀ ਮਾਤਾ ਜੋ ਹੈਂਡੀਕੈਪਟ ਦੋਵਾਂ ਲੱਤਾਂ ਤੋਂ ਹੈ, ਵੀ ਮੈਂ ਜਦੋਂ ਘਰੇ ਵਾਪਸ ਆਇਆ ਤੇ ਉਹਨਾਂ ਦੀ ਡੈੱਡ ਬੋਡੀ ਉੱਥੇ ਪਈ ਹੈ। ਅਸੀਂ ਆਏ ਹਾਂ, ਅਜੇ ਮੌਕਾ ਦੇਖ ਰਹੇ ਹਾਂ ਸਾਰਾ, ਸਟੇਟਮੈਂਟ ਵਗੈਰਾ ਅਜੇ ਲਿਖ ਰਹੇ ਹਾਂ। ਇਸ ਤੋਂ ਜ਼ਿਆਦਾ ਅਜੇ ਮੈਂ ਕੁਝ ਨਹੀਂ ਦੱਸ ਸਕਦਾ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਸਾਡੇ ਫੋਰੈਂਸਿਕ ਸਾਇੰਸ ਵਾਲੇ ਵੀ ਆਏ ਹੋਏ ਆ, ਸਾਰਾ ਅਸੀਂ ਉਹ ਚੱਲ ਰਿਹਾ।
ਚੋਰੀ ਲੱਗਦੀ ਹੈ ਜੀ, ਚੋਰੀ ਲੱਗਦੀ ਹੈ?
ਅਜੇ ਕੁਝ ਨਹੀਂ ਕਿਹਾ ਜਾ ਸਕਦਾ ਫਿਲਹਾਲ।
ਕਿੰਨੀ ਕੁ ਉਮਰ ਕਿੰਨੀ ਕੁ ਇਹਨਾਂ ਦੀ?
ਅਜੇ ਇਹਨਾਂ ਦੀ ਮਾਤਾ ਦੀ ਉਮਰ 50 52 ਸਾਲ ਹੋਵੇਗੀ। ਇਹ ਦੋਵੇਂ ਮਾਂ ਪੁੱਤ ਹੀ ਰਹਿੰਦੇ ਸੀ। ਇਸ ਲੜਕੇ ਦਾ ਡਿਵੋਰਸ ਹੋਇਆ ਹੋਇਆ ਪਹਿਲਾਂ, ਫਾਦਰ ਦੀ ਇਹਦੀ ਡੈਥ ਹੋਈ ਹੈ। ਇਹ ਫਾਦਰ ਦੀ ਜਗ੍ਹਾ ਜੌਬ ਤੇ ਲੱਗਾ 2015 ਚ।
ਕੀ ਘਟਨਾ ਚੋਰੀ ਦੀ ਲੱਗਦੀ ਜਾਂ ਕੋਈ ਹੋਰ?
ਨਹੀਂ, ਅਜੇ ਕੁਝ ਨਹੀਂ ਲੱਗ ਸਕਦਾ। ਇਹ ਅਸੀਂ ਵੱਖ-ਵੱਖ ਇਨਵੈਸਟੀਗੇਸ਼ਨ ਦਾ ਪਾਰਟ ਆ, ਹਰ ਐਂਗਲ ਤੋਂ ਦੇਖ ਰਹੇ ਹਾਂ ਅਸੀਂ।
ਪਰਿਵਾਰ ਦੇ ਕਹਿਣ ਮੁਤਾਬਕ ਕਦੋਂ ਕੁ ਘਟਨਾ ਹੋਈ ਹੈ?
ਇਹ ਲੜਕਾ ਬੋਲ ਰਿਹਾ ਵੀ 8:30 ਵਜੇ ਮੈਂ ਸਵੇਰ ਗਿਆ, ਬਾਹਰੋਂ ਲੋਕ ਲਾ ਜਾਂਦਾ ਉਹਦੀ ਮਾਤਾ ਨੂੰ। ਜਦੋਂ ਮੈਂ ਵਾਪਸ ਆਇਆ ਤੇ ਬਾਹਰਲਾ ਲੋਕ ਹੈ ਨਹੀਂ ਸੀ ਤੇ ਅੰਦਰ ਦੇਖਿਆ ਜਾ ਕੇ, ਇਹ ਕਹਿੰਦਾ ਵੀ ਕਰੀਬ 1 ਵਜੇ ਦੇ ਕਰੀਬ ਮੈਂ ਜਦੋਂ ਆਇਆ ਇਹ ਘਟਨਾ ਵਾਪਰੀ ਆ।
ਤੁਹਾਨੂੰ ਇਨਫੋਰਮੇਸ਼ਨ ਹੋ ਦਿੱਤੀ ਗਈ ਹੈ ਜੀ?
ਹਾਂ, ਸਾਨੂੰ ਜਦੋਂ ਇਨਫੋਰਮੇਸ਼ਨ ਅਸੀਂ ਉਸ ਵੇਲੇ ਆਏ ਹਾਂ, ਨਾਲ ਸਾਡੀ ਸਾਰੀ ਟੀਮ ਆਈ, ਅਸੀਂ ਸਾਰੇ ਪਹਿਲੋਂ ਤੋਂ ਜਾਂਚ ਕਰ ਰਹੇ ਹਾਂ।
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ ਜੀ ਤੇ ਉਮਰ ਮੇਰੀ 28 ਸਾਲ ਹੈ ਜੀ ਤੇ ਮੇਰੇ ਮਾਤਾ ਜੀ ਦਾ ਨਾਮ ਰਣਜੀਤ ਕੌਰ ਹੈ। ਤੇ ਸਵੇਰੇ 8:30 ਵਜੇ ਜੀ ਮੈਂ ਘਰੋਂ ਗਿਆ ਵਾਂ ਤੇ ਅੱਜ 8:30 ਵਜੇ ਤੋਂ ਲੈ ਕੇ 11:30 ਵਜੇ ਤੱਕ ਮੇਰੀ ਮਾਤਾ ਜੀ ਨਾਲ ਗੱਲ ਹੁੰਦੀ ਰਹੀ ਹੈ। ਤੇ ਉਸ ਤੋਂ ਬਾਅਦ ਜਦੋਂ ਮੈਂ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹਨਾਂ ਨੇ ਨਹੀਂ ਚੱਕਿਆ ਹੈਗਾ। ਤੇ ਜਦੋਂ ਮੈਂ 12:55 ਤੇ ਘਰੇ ਆਇਆ ਵਾਂ ਤੇ ਜਿੰਦਾ ਹੈ ਨਹੀਂ ਸੀਗਾ, ਇਕੱਲੀ ਕੁੰਡੀ ਲੱਗੀ ਹੋਈ ਸੀਗੀ। ਤੇ ਜਦੋਂ ਅੰਦਰ ਜਾ ਕੇ ਵੇਖਿਆ ਤੇ ਚੋਰਾਂ ਨੇ ਵਾਰਦਾਤ ਕੀਤੀ ਸੀਗੀ, ਸਾਰੇ ਕੱਪੜੇ ਕੁੱਪੜੇ ਖਿਲਰੇ ਹੋਏ ਸੀਗੇ ਤੇ ਜੋ ਵੀ ਮਾਤਾ ਜੀ ਦੇ ਪੈਸੇ ਪੂਸੇ ਸਾਰਾ ਕੁਝ ਲੈ ਕੇ ਚਲੇ ਗਏ ਨੇ।
ਕੋਈ ਪਤਾ ਲੱਗਾ ਕਿ ਕਿੰਨੇ ਜਣੇ ਸੀਗੇ ਜਿਹੜੇ ਚੋਰ ਅੰਦਰ ਦਾਖਲ?
ਇਸ ਦੇ ਬਾਰੇ ਨਹੀਂ ਪਤਾ ਲੱਗਾ ਜੀ ਕਿੰਨੇ ਜਾਣੇ ਕਿੰਨੇ ਨਹੀਂ ਆਏ। ਤੇ ਜਦੋਂ ਮੈਂ ਦੇਖਿਆ ਸੀਗਾ ਤੇ ਉਹਨਾਂ ਦੀ ਗਲ ਦੇ ਵਿੱਚ ਪਰਨਾ ਪਾਇਆ ਤੇ ਜਿਹੜਾ ਮੈਂ ਕੱਲ ਬੰਨਿਆ ਸੀਗਾ ਤੇ ਉਸ ਪਰਨੇ ਦੇ ਨਾਲ ਉਹਨਾਂ ਨੂੰ ਗਲ ਘੁੱਟ ਕੇ ਮਾਰਿਆ ਗਿਆ ਜੀ।
ਤੇ ਘਰੋਂ ਕੀ ਕੀ ਲੈ ਕੇ ਗਏ ਆ?
ਘਰੋਂ ਆਪਣੇ ਸਾਰਾ ਕੁਝ ਤਾਂ ਘਰੇ ਰਿਹਾ, ਮੈਂ ਕਿ ਪੈਸੇ ਪੂਸੇ ਲੈ ਕੇ ਗਏ ਨੇ ਤੇ ਮਾਤਾ ਜੀ ਨੂੰ।
ਕਿੰਨੇ ਪੈਸੇ ਲੈ ਕੇ ਗਏ?
ਮੈਂ ਕਿ ਪੈਸੇ ਹੋਣਗੇ ਆਪਣੇ 5000 ਰੁਪਇਆ ਕੋਲ ਸੀਗਾ ਮਾਤਾ ਜੀ ਦੇ।
ਕੋਈ ਇਸ ਤੋਂ ਇਲਾਵਾ ਹੋਰ?
ਤੇ 200 ਰੁਪਇਆ ਉਹਨਾਂ ਨੇ ਮੈਨੂੰ ਸਵੇਰੇ ਦਿੱਤਾ ਕਿ ਰੋਟੀ ਲਿਆਉਣ ਵਾਸਤੇ। ਤੇ ਉਸ ਤੋਂ ਬਾਅਦ ਕਿਹਾ ਤੇ ਜਦੋਂ ਮੈਂ ਪੁੱਛਿਆ ਫੋਨ ਕਰਕੇ ਕਿ ਕੀ ਖਾਣਾ ਕੀ ਨਹੀਂ, ਤੇ ਉਸ ਤੋਂ ਬਾਅਦ ਮੇਰੀ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ।
ਮਾਤਾ ਤੁਹਾਡੀ ਇੱਥੇ ਇਕੱਲੀ ਰਹਿੰਦੀ ਸੀ ਜਾਂ?
ਹਾਂਜੀ, ਇਕੱਲੇ ਰਹਿੰਦੇ, ਹੈਂਡੀਕੈਪ ਸੀਗੇ ਮੇਰੀ ਮਾਤਾ ਜੀ।
ਕੋਈ ਰੰਜਿਸ਼ ਕਿਸੇ ਨਾਲ ਤਾਂ ਨਹੀਂ?
ਨਹੀਂ ਜੀ, ਕਿਸੇ ਨਾਲ ਨਹੀਂ ਜੀ।
ਕੋਈ ਸੱਟ ਸੁੱਟ ਵੀ ਹੈਗੀ ਸੀ ਸਰੀਰ ਤੇ ਜਾਂ ਨਹੀਂ, ਇਕੱਲਾ ਗਲਾ?
ਨਹੀਂ ਨਹੀਂ, ਕੋਈ ਕੁਛ ਨਹੀਂ ਜੀ, ਬਸ ਗਲਾ ਘੁੱਟ ਕੇ ਮਾਰਿਆ ਜੀ ਉਹਨਾਂ ਨੇ।
ਘਟਨਾ ਦੁਪਹਿਰ ਦੀ ਹੈ?
ਹਾਂਜੀ, ਦੁਪਹਿਰ ਦੀ ਘਟਨਾ ਹੈ ਜੀ। ਜਦੋਂ ਮੈਂ ਘਰੇ ਆਇਆ ਵਾਂ ਆਪਣੇ 12:55, ਜਦੋਂ ਮੈਂ ਦੇਖਿਆ ਜੀ ਤੇ ਉਦੋਂ ਮੈਂ ਕਿ ਇਕੱਲੀ ਕੁੰਡੀ ਲੱਗੀ ਹੋਈ ਸੀ। ਜਦੋਂ ਅੰਦਰ ਜਾ ਕੇ ਵੇਖਿਆ, ਅਲਮਾਰੀ ਖੁੱਲ੍ਹੀ ਹੈ, ਕੱਪੜੇ ਖਿਲਰੇ ਪਏ ਨੇ ਤੇ ਗਵਾਂਢੀਆਂ ਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਨਹੀਂ ਪਤਾ ਹੈਗਾ। ਤੇ ਉਹਨਾਂ ਨੇ ਮੌਕੇ ਦੇ ਬਾਅਦ ਤੇ ਇਹ ਦੱਸਿਆ ਕਿ 11:30 ਵਜੇ ਤੇ ਆਪਣੀ ਬੇਟੀ ਨੂੰ ਬਾਲ ਨਿਕੇਤਨ ਸਕੂਲ ਦੇ ਕੋਲ ਗਏ ਸੀਗੇ, ਉਦੋਂ ਲੋਕ ਲੱਗਾ ਸੀਗਾ ਤੇ ਜਦੋਂ ਮੈਂ ਆਇਆ ਵਾਂ ਤੇ ਉਦੋਂ ਜੀ ਵਾਰਦਾਤ ਹੋ ਚੁੱਕੀ ਸੀਗੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੀ ਆਪਣੇ ਖਲਾਸੀ ਹਾਂ ਜੀ IW ਦਫ਼ਤਰ ਦੇ ਵਿੱਚ। ਹਾਂਜੀ।
ਤਾਂ ਇੱਥੇ ਰੇਲਵੇ ਦੇ ਕੁਆਟਰ ਵਿੱਚ ਰਹਿ ਰਹੇ ਹੋ?
ਹਾਂਜੀ, ਰੇਲਵੇ ਦੇ ਕੁਆਟਰ ਮੈਂ 2019 ਦਾ ਇੱਥੇ ਰਹਿ ਰਿਹਾ ਜੀ। ਪਹਿਲੋਂ ਵੀ ਸਾਡੇ ਚੋਰੀ ਹੋ ਚੁੱਕੀ ਹੈ ਤੇ ਉਦੋਂ ਵੀ ਸਮਾਨ ਸਾਰਾ ਲੈ ਗਏ ਸੀਗੇ, ਉਸ ਤੋਂ ਬਾਅਦ ਕੁਛ ਨਹੀਂ ਹੋਇਆ। ਤੇ ਦੂਸਰੀ ਵਾਰਦਾਤ ਇਹ ਹੋਈ ਹੈ ਜਿਸ ਦੇ ਵਾਸਤੇ ਕਿ ਪੈਸਾ ਵੀ ਖੋਇਆ ਗਿਆ ਤੇ ਮੇਰੀ ਮਾਤਾ ਜੀ ਨੂੰ ਵੀ ਮਾਰ ਦਿੱਤਾ ਗਿਆ।
ਘਟਨਾ ਚੋਰੀ ਦੀ ਲੱਗਦੀ ਹੈ ਜਾਂ ਕੋਈ ਹੋਰ ਲੱਗਦੀ ਹੈ?
ਨਹੀਂ, ਚੋਰੀ ਦੀ ਹੈ ਜੀ, ਕਿਉਂਕਿ ਘਰ ਦੇ ਵਿੱਚ ਜੋ ਵੀ ਸੋਨਾ ਸੀਗਾ ਉਹ ਵੀ ਲੈ ਚੁੱਕੇ ਨੇ ਜੀ।
ਬਾਈ ਜੀ, ferozpur ਦੇ ਕੀ ਹਾਲਾਤ ਨੇ ਚੋਰੀਆਂ ਨੂੰ ਲੈ ਕੇ, ਲੁੱਟਾਂ ਨੂੰ ਲੈ ਕੇ?
ਜੋ ਦੇਖੋ ਜੀ, ਇੱਥੇ ਜੇ ਦੇਖਿਆ ਜਾਵੇ ਤੇ ਰਾਹ ਜਾਂਦਿਆਂ ਹਰ ਕਿਤੇ ਖੋਹ ਜਾਂਦੇ ਨੇ, ਕਦੀ ਫੋਨ ਖੋਇਆ ਜਾਂਦਾ ਕਿਸੇ ਦੇ, ਮੈਂ ਕਿ ਕਾਪਾ ਮਾਰਿਆ ਜਾਂਦਾ, ਕਦੀ ਕੁਛ। ਸਾਡੇ ਪਹਿਲੋਂ ਵੀ ਚੋਰੀ ਹੋ ਚੁੱਕੀ ਪਿਛਲੇ ਸਾਲ ਤੇ ਇਸ ਵਾਰ ਉਹਨਾਂ ਨੇ ਵੇਖਿਆ ਕਿ ਇਕੱਲੀ ਮਾਤਾ ਜੀ ਬੈਠੇ ਨੇ ਘਰੇ ਤੇ ਜਦੋਂ ਮਾਤਾ ਜੀ ਨੇ ਕਿਤੇ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਜਾਂ ਉਹਨਾਂ ਨੂੰ ਪਛਾਣਿਆ ਹੋਊਗਾ ਤੇ ਉਹਨਾਂ ਨੇ ਜੀ ਉਹਨਾਂ ਨੂੰ ਮੈਂ ਕਿ ਡੈੱਡ ਕਰ ਦਿੱਤਾ।
ਉਦੋਂ ਜਦੋਂ ਚੋਰੀ ਹੋਈ ਸੀ, ਉਦੋਂ ਕੋਈ ਕਾਰਵਾਈ ਹੋਈ ਸੀ police ਵੱਲੋਂ ਕੀਤੀ ਗਈ ਸੀ?
ਉਦੋਂ ਕਾਰਵਾਈ ਲਿਖਾ ਉਦੋਂ ਕੋਈ ਕਾਰਵਾਈ ਨਹੀਂ ਹੋਈ, ਲਿਖਾ ਕੇ ਆਏ ਸੀਗੇ, FIR ਦਰਜ ਕਰਾਏ ਸੀਗੇ, ਕੋਈ ਸਬੂਤ ਨਹੀਂ ਮਿਲਿਆ।
ਫੜੇ ਗਏ ਬੰਦੇ? ਹੁਣ ਤਾਂ ਬਾਈ ਜੀ ਘਰੋਂ ਆ ਕੇ ਤੁਹਾਡੇ ਚੋਰੀ ਕਰਕੇ ਕਤਲ ਕਰ ਗਏ ਆ ਤੇ ਰਾਹ ਗਲੀ ਤਾਂ ਚਲੋ ਹੁੰਦਾ ਹੀ ਸੀਗਾ।
ਹਾਂਜੀ। ਉਹ ਤਾਂ ਰਾਹ ਗਲੀ ਹੁੰਦਾ। ਹੁਣ ਤਾਂ ਦੇਖੋ ਜੀ, ਇਸ ਟਾਈਮ ਤੇ ਮੈਂ ਕੁਝ ਕਹਿ ਨਹੀਂ ਸਕਦਾ ਕਿਉਂਕਿ ਚੋਰੀਆਂ ਕਾਫੀ ਹੁੰਦੀਆਂ ਨੇ। ਅੱਜ ਸਾਡੇ ਗੁਆਂਢ ਦੇ ਵਿੱਚ ਵੀ ਚੋਰੀ ਹੋ ਚੁੱਕਿਆ, ਤੁਸੀਂ ਦੇਖ ਸਕਦੇ ਕੁਆਟਰ ਇਹਨਾਂ ਦੇ ਅਕਬਰ ਜੀ ਆ, ਉਹਨਾਂ ਦੇ ਮੈਂ ਕਿ ਚੋਰੀ ਹੋਈ ਆ, RPF ਦੇ ਵਿੱਚ ਲੱਗੇ ਸੀਗੇ। ਉਹਨਾਂ ਦਾ ਇੱਕ ਮੋਟਰਸਾਈਕਲ ਹੀ ਰਿਹਾ ਵਾ, ਬਾਕੀ ਉਹਨਾਂ ਦੀ ਵਰਦੀ ਤੱਕ ਲੈ ਕੇ ਗਏ ਨੇ ਜੀ।
ਤਾਂ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਇਹ ਉਹੀ ਆ ਜੀ, ਹਾਂ ਵੀ ਕਿ ਸਾਨੂੰ ਮੈਂ ਕਿ ਪੈਸਾ ਚਾਹੀਦਾ ਵਾ, ਨਸ਼ੇ ਪੱਤੇ ਵਾਲੇ ਨੇ ਜੀ ਇੱਥੇ ਸਾਰੇ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਇਹ ਮੰਗ ਕਰਨਾ ਚਾਹੁੰਦਾ ਕਿ ਜੋ ਵੀ ਮੇਰੇ ਘਰੋਂ ਗਿਆ ਵਾ ਪੈਸਾ ਧੇਲਾ, ਕਿਉਂਕਿ ਦੇਖੋ ਜੀ ਮਾਂ ਤਾਂ ਮੇਰੀ ਚੱਲ ਗਈ, ਉਹ ਤਾਂ ਆ ਨਹੀਂ ਸਕਦੀ, ਕਿਉਂਕਿ ਪਿਛਲੇ ਮਹੀਨੇ 7 ਤਰੀਕ 7ਵੇਂ ਮਹੀਨੇ ਮੇਰੇ ਫਾਦਰ ਜੀ ਸਾਹਿਬ ਨੂੰ 16 ਸਾਲ ਹੋਏ ਮੁੱਕਿਆਂ ਨੂੰ ਤੇ ਉਹਨਾਂ ਤੋਂ ਬਾਅਦ ਅੱਜ ਮੈਂ ਜਦੋਂ ਵੇਖਿਆ ਤੇ ਮੇਰੀ ਮਾਤਾ ਜੀ ਪੂਰੇ ਹੋ ਗਏ ਨੇ। ਤੇ ਮੈਂ ਤਾਂ police ਦੇ ਅੱਗੇ ਇਹੀ ਅਰਦਾਸ ਬੇਨਤੀ ਕਰ ਸਕਦਾ ਵਾਂ ਕਿ ਮੇਰੀ ਰਿਕੁਐਸਟ ਆ ਤੁਹਾਡੇ ਅੱਗੇ ਕਿ ਜਲਦ ਤੋਂ ਜਲਦ ਜਿਹੜੇ ਵੀ ਜਿਨ੍ਹਾਂ ਨੇ ਇਹ ਘਟਨਾ ਵਾਪਰੀ ਆ, ਜੋ ਮੇਰੇ ਘਰ ਵਿੱਚ ਆ, ਜਲਦ ਤੋਂ ਜਲਦ ਜਿਹੜੇ ਵੀ ਚੋਰ ਨੇ ਕਿ ਜਲਦ ਤੋਂ ਜਲਦ ਉਹਨਾਂ ਨੂੰ ਫੜਿਆ ਜਾਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।